ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਮੇਰੇ YouTube channel ਤੇ। ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਮਾੜੇ ਸਮੇਂ ਦੀ। ਮਾੜੇ ਸਮੇਂ ਦਾ ਕੋਈ ਵੀ ਪਤਾ ਨਹੀਂ ਲੱਗਦਾ। ਮਾੜੇ ਸਮਾਂ ਕਦੇ ਵੀ ਚੇਤਾਵਨੀ ਨਹੀਂ ਦਿੰਦਾ ਤੇ ਨਾ ਹੀ ਉਹ ਕਿਸੇ ਦੇ ਘਰ ਧੱਕੇ ਨਾਲ ਜਾਂਦਾ ਹੈ। ਉਹ ਤਾਂ ਚੁੱਪਚਾਪ ਤਰੀਕੇ ਨਾਲ ਸਾਡੇ ਦਰਵਾਜ਼ੇ ਤੇ ਦਸਤਕ ਦੇ ਕੇ ਅੰਦਰ ਵੜ ਜਾਂਦਾ ਹੈ ਤੇ ਇਹੋ ਜਿਹਾ ਸਮਾਂ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ, ਲੋਕਾਂ ਬਾਰੇ, ਰਿਸ਼ਤਿਆਂ ਬਾਰੇ ਤੇ ਸਭ ਤੋਂ ਵੱਡੀ ਗੱਲ ਆਪਣੇ ਆਪ ਬਾਰੇ। ਸਾਡੀ ਜ਼ਿੰਦਗੀ ਚੰਗੇ ਦਿਨਾਂ ਨਾਲ ਕਦੇ ਨਹੀਂ ਸਿੱਖਦੀ। ਚੰਗੇ ਦਿਨ ਤਾਂ ਮੌਜ ਮਸਤੀ ਨਾਲ ਲੰਘ ਜਾਂਦੇ ਨੇ, ਪਰ ਜਦੋਂ ਮਾੜਾ ਸਮਾਂ ਆਉਂਦਾ ਹੈ ਨਾ, ਉਹ ਤਾਂ ਸਾਡੀ ਅਸਲੀਅਤ ਨੂੰ ਖੋਲ੍ਹਦਾ ਹੈ। ਨਾ ਸਿਰਫ ਆਪਣੇ ਆਪ ਦੀ, ਬਲਕਿ ਉਹਨਾਂ ਦੀ ਵੀ ਜਿਨ੍ਹਾਂ ਨੂੰ ਅਸੀਂ ਅੱਧਾ ਜਿਗਰੀ, ਨਜ਼ਦੀਕੀ ਜਾਂ ਰਿਸ਼ਤੇਦਾਰ ਕਹਿੰਦੇ ਸੀ। ਮਾੜਾ ਸਮਾਂ ਆਉਂਦਾ ਤਾਂ ਅਚਾਨਕ ਹੈ, ਪਰ ਸਾਡਾ ਦਿਲ ਇਸ ਤੋਂ ਵੱਧ ਤੇਜ਼ੀ ਨਾਲ ਟੁੱਟਦਾ ਹੈ ਜਦੋਂ ਅਸੀਂ ਵੇਖਦੇ ਹਾਂ ਕਿ ਜਿਨ੍ਹਾਂ ਲਈ ਅਸੀਂ ਸਭ ਕੁਝ ਕਰਦੇ ਰਹੇ, ਉਹੀ ਸਾਡੇ ਨਾਲ ਨਹੀਂ ਖਲੋਤੇ। ਇੱਕ ਗੱਲ ਸੱਚ ਹੈ ਭਰਾ, ਜਦੋਂ ਤੱਕ ਪੈਸਾ ਹੈ, ਉਦੋਂ ਤੱਕ ਹਾਜ਼ਰੀ ਹੈ। ਜਦੋਂ ਤੱਕ ਖਾਤਾ ਭਰਿਆ ਹੈ, ਉਦੋਂ ਤੱਕ ਪਿਆਰ ਹੈ। ਜਦ ਤੱਕ ਦੱਸਣ ਲਈ ਕੁਝ ਹੈ, ਉਦੋਂ ਤੱਕ ਰਿਸ਼ਤੇ ਵੀ ਸ਼ਾਮਲ ਨੇ। ਪਰ ਜਦੋਂ ਬੈਂਕ ਖਾਤੇ ਦੀ ਆਮਦਨ ਘਟਦੀ ਹੈ, ਉਦੋਂ ਦੋਸਤਾਂ ਦੀ ਗਿਣਤੀ ਵੀ ਘਟਦੀ ਹੈ। ਅੱਜ ਕੱਲ੍ਹ ਲੋਕ ਜੈਨੂਅਨ ਫੀਲਿੰਗ ਦੀ ਕਦਰ ਨਹੀਂ ਕਰਦੇ, ਉਹ ਤਾਂ ਸਿਰਫ ਉਸਦੇ ਵੈਲਿਊ ਸਿਸਟਮ ਨੂੰ ਦੇਖਦੇ ਨੇ ਜੋ ਪਾਕਟ ਵਿੱਚ ਹੈ, ਦਿਲ ਵਿੱਚ ਨਹੀਂ। ਅਸੀਂ ਇਹ ਸੋਚ ਕੇ ਦਿਲ ਦੁਖਾਉਂਦੇ ਰਹਿੰਦੇ ਹਾਂ ਕਿ ਅਸੀਂ ਤਾਂ ਉਹਨਾਂ ਲਈ ਦੌੜ ਭੱਜ ਕਰਦੇ ਸੀ, ਇਹਨਾਂ ਨੇ ਕਿਵੇਂ ਛੱਡ ਦਿੱਤਾ, ਇੰਨਾ ਖਰਚਾ ਕੀਤਾ, ਇੰਨਾ ਸਮਾਂ ਲਾਇਆ। ਪਰ ਭਰਾ, ਇੱਕ ਕੜਵੀ ਗੱਲ ਵੀ ਦੱਸਾਂ, ਲੋਕ ਤੈਨੂੰ ਤਦ ਤੱਕ ਹੀ ਸਹਿਣਗੇ ਜਦ ਤੱਕ ਤੂੰ ਉਹਨਾਂ ਲਈ ਫਾਇਦੇਮੰਦ ਹੈ। ਮਤਲਬ ਜੇ ਤੂੰ ਹਮੇਸ਼ਾ ਹਸਾਉਂਦਾ ਰਹੇਂਗਾ ਤਾਂ ਦੁਨੀਆ ਤੇਰੀ ਹੈ, ਪਰ ਜਦ ਤੂੰ ਦੁੱਖ ਦੱਸੇਂਗਾ, ਦੁਨੀਆ ਆਪਣਾ ਰਾਹ ਲੱਭ ਲਏਗੀ। ਇਹੋ ਵੇਲੇ ਤੈਨੂੰ ਪਤਾ ਲੱਗੇਗਾ ਕਿਹੜੇ ਰਿਸ਼ਤੇ ਸੱਚੇ ਸਨ ਅਤੇ ਕਿਹੜੇ ਸਿਰਫ ਵੇਲੇ ਕੁਵੇਲੇ ਦੇ ਸਨ। ਮਾੜੇ ਸਮੇਂ ਦੀ ਇੱਕ ਹੋਰ ਖੂਬੀ ਹੈ, ਉਹ ਤੈਨੂੰ ਫਿਲਟਰ ਨਹੀਂ ਦਿੰਦਾ। ਬਿਨਾਂ ਕਿਸੇ ਮਸ਼ੀਨ ਦੇ ਉਹ ਤੇਰੀ ਜੀਵਨ ਤੋਂ ਝੂਠੇ ਲੋਕਾਂ ਦੇ ਫੇਕ ਕਨੈਕਸ਼ਨ ਨੂੰ ਆਪਣੇ ਆਪ ਦੂਰ ਕਰ ਦਿੰਦਾ ਹੈ। ਜੋ ਲੋਕ ਤੇਰਾ ਹੱਥ ਛੱਡ ਜਾਂਦੇ ਨੇ, ਉਹ ਸੱਚਮੁੱਚ ਤੇਰੇ ਨਹੀਂ ਸਨ। ਅਸਲ ਵਿੱਚ ਮਾੜਾ ਸਮਾਂ ਪਿਆਰ ਨਹੀਂ ਘਟਾਉਂਦਾ, ਉਹ ਸਿਰਫ ਪਿਆਰ ਕਰਨ ਵਾਲਿਆਂ ਦੀ ਸੱਚਾਈ ਦਿਖਾਉਂਦਾ ਹੈ। ਇਸੇ ਕਰਕੇ ਇੱਕ ਗੱਲ ਹਮੇਸ਼ਾ ਯਾਦ ਰੱਖੋ, ਦੁਨੀਆ ਦੀ ਉਮੀਦ ਤੇ ਨਾ ਜੀਓ। ਦੁਨੀਆ ਦਾ ਪਿਆਰ ਹਾਲਾਤਾਂ ਦੇ ਨਾਲ ਨਾਲ ਬਦਲ ਜਾਂਦਾ ਹੈ। ਇਸ ਲਈ ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਰੱਖੋ। ਆਪਣਾ ਹੌਸਲਾ ਬੈਂਕ ਖਾਤੇ ਦੇ ਬੈਲੈਂਸ ਨਾਲ ਕਦੇ ਵੀ ਨਾ ਜੋੜੋ, ਕਿਉਂਕਿ ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈ, ਪਰ ਹੌਸਲਾ ਜੇ ਟੁੱਟ ਗਿਆ ਤਾਂ ਤੈਨੂੰ ਖੜ੍ਹਾ ਕਰਨ ਵਾਲਾ ਕੋਈ ਨਹੀਂ ਹੋਵੇਗਾ। ਵੱਡੀ ਤਾਕਤ ਤੇਰਾ ਦਿਲ ਹੈ, ਤੇਰਾ ਮਨ, ਤੇਰੀ ਸੋਚ ਹੈ। ਮਨ ਦੀ ਸੋਚ ਉਹ ਮਜ਼ਬੂਤ ਰਹੇ, ਬਾਕੀ ਦੁਨੀਆ ਆਪਣੇ ਆਪ ਠੀਕ ਹੋ ਜਾਂਦੀ ਹੈ। ਇੱਕ ਹੋਰ ਗੱਲ, ਜੀਵਨ ਵਿੱਚ ਮਾੜਾ ਸਮਾਂ ਆਉਣਾ ਜਾਂ ਜਾਣ ਦੀ ਗੱਲ ਨਹੀਂ, ਗੱਲ ਇਹ ਹੈ ਕਿ ਉਸ ਦੇ ਵਿੱਚ ਕਿਵੇਂ ਤੂੰ ਖੜ੍ਹਾ ਰਹਿੰਦਾ ਹੈ। ਜਦੋਂ ਸਮਾਂ ਬੁਰਾ ਹੁੰਦਾ ਹੈ ਤਾਂ ਤੂੰ ਚੁੱਪ ਹੋ ਜਾ। ਸਮਾਂ ਤੋੜ ਫੋੜ ਕਰਕੇ ਸਾਰੇ ਰੌਲੇ ਮੁਕਾ ਦਿੰਦਾ ਹੈ ਤੇ ਇਹ ਤੈਨੂੰ ਇਹੋ ਹੀ ਸਿਖਾਉਂਦਾ ਹੈ ਮਾੜਾ ਸਮਾਂ ਕਿ ਕੌਣ ਤੈਨੂੰ ਅਸਲ ਵਿੱਚ ਮੰਨਦਾ ਹੈ। ਮੁਸੀਬਤਾਂ ਸਿਰਫ ਉਹਨਾਂ ਨੂੰ ਆਉਂਦੀਆਂ ਨੇ ਜਿਨ੍ਹਾਂ ਵਿੱਚ ਉਹਨਾਂ ਨੂੰ ਜਿੱਤਣ ਦੀ ਤਾਕਤ ਹੁੰਦੀ ਹੈ। ਇਸ ਲਈ ਭਰਾ, ਮਾੜੇ ਸਮੇਂ ਤੋਂ ਕਦੇ ਨਾ ਡਰੋ। ਇਹ ਤੇਰਾ ਦੁਸ਼ਮਣ ਨਹੀਂ, ਇਹ ਤੇਰਾ ਅਧਿਆਪਕ ਹੈ ਤੇ ਹਰ ਅਧਿਆਪਕ ਦੁੱਖ ਤੋਂ ਬਾਅਦ ਤੈਨੂੰ ਇੱਕ ਤੋਹਫ਼ਾ ਦੇ ਕੇ ਹੀ ਜਾਂਦਾ ਹੈ। ਸਮਝ, ਸਬਰ, ਮਜ਼ਬੂਤੀ ਅਤੇ ਸਭ ਤੋਂ ਵੱਧ ਤੈਨੂੰ ਤੇਰਾ ਅਸਲ ਦਿਖਾ ਕੇ ਜਾਂਦਾ ਹੈ। ਜੇ ਤੁਹਾਨੂੰ ਮੇਰੀ ਅੱਜ ਦਾ ਟੌਪਿਕ ਵਧੀਆ ਲੱਗਿਆ ਹੋਵੇ, Like, Comment, Share ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਪਿਆਰੇ ਜਿਹੇ ਟੌਪਿਕ ਦੇ ਨਾਲ। ਧੰਨਵਾਦ ਜੀ।